ਸਿਫਰ ਤੋਂ ਪੰਜ ਸਾਲ ਤੱਕ ਦੀ ਉਮਰ ਵਾਲੇ ਬੱਚਿਆਂ ਨੂੰ ਪਲਸ ਪੋਲੀਓ ਦੀਆਂ ਬੂੰਦਾਂ ਪਿਲਾਉਣ ਦੇ ਲਈ tarn taran ਵਿੱਚ ਇੱਕ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਦਾ ਉਦਘਾਟਨ ਸਬ ਡਿਵੀਜ਼ਨ ਹਸਪਤਾਲ ਵਿਖੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਟੀਕਾਕਰਨ ਅਫਸਰ ਡਾਕਟਰ ਵਰਿੰਦਰਪਾਲ ਕੌਰ ਨੇ ਦੱਸਿਆ ਹੈ ਕਿ ਪੋਲੀਓ ਦੀਆਂ ਬੂੰਦਾਂ ਪਿਲਾਉਣ ਦੇ ਲਈ ਸਰਕਾਰ ਦੇ ਆਦੇਸ਼ਾਂ ਉੱਪਰ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਇਸ ਦੌਰਾਨ ਬੂਥਾਂ ਉੱਤੇ ਬੱਚਿਆਂ ਨੂੰ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਜਾਣਗੀਆਂ ਤੇ ਅਗਲੇ ਦਿਨ ਘਰ-ਘਰ ਜਾ ਕੇ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਜਾਣਗੀਆਂ।
ਜ਼ਿਲ੍ਹਾ ਹਸਪਤਾਲ tarn taran ਵਿਖੇ ਅ, ਪਲਸ ਪੋਲੀਓ ਦੀ ਜਿਹੜੀ ਆ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਇਹ ਅ, ਕੌਮੀ ਪੱਧਰ 'ਤੇ ਜਿਹੜਾ ਵਾ ਅ, ਪ੍ਰੋਗਰਾਮ ਚੱਲ ਰਿਹਾ ਵਾ। ਅ, ਜਿਸ ਤਰ੍ਹਾਂ ਅ, ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਅ, ਪੋਲੀਓ ਦੀ ਬਿਮਾਰੀ ਬਹੁਤ ਵੱਡੇ ਪੱਧਰ 'ਤੇ ਹੁੰਦੀ ਸੀ। ਅੱਜ ਵੀ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਅਪਾਹਜ ਲੋਕ ਜਿਹੜੇ ਨੇ ਉਹ ਪੋਲੀਓ ਕਰਕੇ ਨੇ। ਅਤੇ ਉਸ ਤੋਂ ਬਾਅਦ ਜਦੋਂ ਪਲਸ ਪੋਲੀਓ ਪ੍ਰੋਗਰਾਮ ਸ਼ੁਰੂ ਹੋਇਆ ਅਤੇ ਸਹਿਜੇ ਸਹਿਜੇ ਜਿਹੜਾ ਸੀ ਇਹ ਗਿਣਤੀ ਘਟਣੀ ਸ਼ੁਰੂ ਹੋਈ ਅਤੇ ਵੀਹ ਸੌ ਚੌਦਾਂ ਤੋਂ ਬਾਅਦ ਅ, ਜਿਹੜਾ ਸੀ ਉਹ ਦੇਸ਼ ਸਾਡਾ ਜਿਹੜਾ ਬਿਲਕੁਲ ਪੋਲੀਓ ਮੁਕਤ ਹੋਇਆ। ਪਰ ਅੱਜ ਵੀ ਇਹਤਿਆਤ ਵਜੋਂ ਜਿਹੜੀਆਂ ਪੋਲੀਓ ਦੀਆਂ ਬੂੰਦਾਂ ਬੱਚਿਆਂ ਨੂੰ ਪਿਆਈਆਂ ਜਾ ਰਹੀਆਂ ਨੇ ਜ਼ੀਰੋ ਪੰਜ ਤੋਂ ਪੰਜ ਸਾਲ ਦਿਆਂ ਨੂੰ, ਅ, ਕਿਉਂਕਿ ਗੁਆਂਢੀ ਦੇਸ਼ਾਂ ਦੇ ਵਿੱਚ ਪੋਲੀਓ ਹਾਲੇ ਵੀ ਮੌਜੂਦ ਆ। ਅ, ਸੋ ਇਸ ਕਰਕੇ ਇਹ ਥੋੜ੍ਹਾ ਜਿਹਾ ਖਦਸ਼ਾ ਰਹਿੰਦਾ ਵਾ ਵੀ ਕਿਤੇ ਗੁਆਂਢ ਦੇ ਵਿੱਚੋਂ ਅ, ਫਿਰ ਪੋਲੀਓ ਜਿਹੜਾ ਵਾ ਆਪਣੇ ਦੇਸ਼ ਦੇ ਵਿੱਚ ਦਸਤਕ ਨਾ ਦੇਵੇ। ਇਸ ਕਰਕੇ ਸਬ ਨੈਸ਼ਨਲ ਲੈਵਲ 'ਤੇ ਬਾਰਡਰ ਜ਼ਿਲ੍ਹਿਆਂ ਦੇ ਵਿੱਚ ਤੇ ਆਫ ਐਂਡ ਔਨ ਜਿਹੜੀਆਂ ਪੋਲੀਓ ਦੀਆਂ ਬੂੰਦਾਂ ਪਿਆਈਆਂ ਜਾਂਦੀਆਂ ਰਹਿੰਦੀਆਂ, ਪਰ ਇਹ ਜਿਹੜਾ ਵਾ ਰਾਊਂਡ ਆ ਇਹ ਨੈਸ਼ਨਲ ਲੈਵਲ 'ਤੇ ਵੀ ਸ਼ੁਰੂ ਕੀਤਾ ਗਿਆ ਵਾ ਇੱਕ ਇਹਤਿਆਤ ਵਜੋਂ ਅ, ਕਿ ਆਪਣੇ ਦੇਸ਼ ਦੇ ਵਿੱਚ ਫਿਰ ਇਹ ਨਾਮੁਰਾਦ ਬਿਮਾਰੀ ਕਿਤੇ ਅ, ਜਿਹੜਾ ਪ੍ਰਵੇਸ਼ ਨਾ ਕਰ ਜਾਵੇ। ਸੋ ਅੱਜ ਇੱਥੇ ਸਿਵਲ ਹਸਪਤਾਲ ਅ, tarn taran ਦੇ ਵਿੱਚ ਅ, ਜਿਹੜਾ ਅ, ਪੋਲੀਓ ਬੂੰਦਾਂ ਅ, ਦਾ ਜ਼ਿਲ੍ਹੇ ਦੇ ਵਿੱਚ ਆਗਾਜ਼ ਕੀਤਾ ਗਿਆ ਵਾ। ਕੁੱਲ ਇੱਕ ਲੱਖ ਚੁਤਾਲੀ ਹਜ਼ਾਰ ਤੇ ਪੰਜ ਸੌ ਪੰਦਰਾਂ ਅ, ਬੱਚੇ ਜਿਹੜੇ ਜ਼ਿਲ੍ਹੇ ਦੇ ਵਿੱਚ ਨੇ ਜ਼ੀਰੋ ਤੋਂ ਅ, ਪੰਜ ਸਾਲ ਦੇ ਵਿੱਚ, ਉਹਨਾਂ ਸਾਰਿਆਂ ਨੂੰ ਜਿਹੜੀਆਂ ਬੂੰਦਾਂ ਪਿਆਈਆਂ ਜਾਣੀਆਂ। ਅ, ਸੋ ਮੇਰੀ ਅ, ਸਾਰੇ ਅ, ਹਲਕਾ ਵਾਸੀਆਂ ਨੂੰ, ਅ, ਜ਼ਿਲ੍ਹਾ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਅਪੀਲ ਆ ਕਿ ਆਪਣੇ ਅ, ਜ਼ੀਰੋ ਤੋਂ ਪੰਜ ਸਾਲ ਦੇ ਅ, ਬੱਚਿਆਂ ਨੂੰ ਪੋਲੀਓ ਦੀਆਂ ਬੂੰਦਾਂ ਜ਼ਰੂਰ ਪਿਆਓ, ਪੋਲੀਓ ਬੂਥਾਂ 'ਤੇ ਲੈ ਕੇ ਜਾਓ, ਅ, ਤਾਂ ਕਿ ਜਿਹੜਾ ਵਾ ਇਹ ਨਾਮੁਰਾਦ ਬਿਮਾਰੀ ਆ ਅ, ਇਹ ਦੁਬਾਰਾ ਇੱਥੇ ਪ੍ਰਵੇਸ਼ ਨਾ ਕਰੇ। ਭਾਵੇਂ ਕਿ ਪਹਿਲਾਂ ਬੂੰਦਾਂ ਅ, ਪਿਆਈਆਂ ਵੀ ਆ, ਫਿਰ ਵੀ ਇਹ ਜਿਹੜੀਆਂ ਬੂੰਦਾਂ ਵਾ ਇਹ ਪਿਆਉਣ ਤੋਂ ਆਪਣਾ ਜਿਹੜਾ ਵਾ ਉਹ ਤੁਸੀਂ ਅ, ਖੁੰਝਣਾ ਨਹੀਂ ਗਾ। ਅ, ਆਪਾਂ ਇਸ ਨਾਮੁਰਾਦ ਬਿਮਾਰੀ ਨੂੰ ਫਿਰ ਇਸ ਅ, ਦੇਸ਼ ਦੇ ਵਿੱਚ ਪ੍ਰਵੇਸ਼ ਨਹੀਂ ਕਰਨ ਦੇਣਾ। ਸੋ ਸਾਰਿਆਂ ਨੂੰ ਮੇਰੀ ਅਪੀਲ ਹੈ।
ਮੈਂ ਡਾਕਟਰ ਵਰਿੰਦਰਪਾਲ, ਡਿਸਟ੍ਰਿਕਟ ਇਮਿਊਨਾਈਜੇਸ਼ਨ ਅਫਸਰ, tarntaran। ਅੱਜ ਅਸੀਂ ਨੈਸ਼ਨਲ ਰਾਊਂਡ ਪਲਸ ਪੋਲੀਓ ਦਾ ਆਗਾਜ਼ ਕਰਨ ਜਾ ਰਹੇ ਹਾਂ, ਜਿਹਦੇ ਤਹਿਤ ਦੇ ਅਸੀਂ ਇਹ ਬਾਰਾਂ ਲੱਖ ਉਨਤਾਲੀ ਹਜ਼ਾਰ ਪਾਪੂਲੇਸ਼ਨ ਦੇ ਵਿੱਚ ਜਿੰਨੇ ਵੀ ਜ਼ੀਰੋ ਤੋਂ ਪੰਜ ਸਾਲ ਦੇ ਬੱਚੇ ਹੈਗੇ, ਉਹਨਾਂ ਨੂੰ ਅਸੀਂ ਪੋਲੀਓ 'ਚ ਕਵਰ ਕਰਨ ਜਾ ਰਹੇ ਹਾਂ। ਸਾਡੇ ਕੋਲ ਇਸ ਜ਼ਿਲ੍ਹੇ ਦੇ ਵਿੱਚ ਹੈਗੇ ਇੱਕ ਲੱਖ ਚੁਤਾਲੀ ਹਜ਼ਾਰ ਪੰਜ ਸੌ ਅਠਤਾਲੀ ਬੱਚੇ, ਜਿਨ੍ਹਾਂ ਨੂੰ ਕਿ ਅਸੀਂ ਅੱਜ ਪਹਿਲਾਂ ਬੂਥਾਂ ਦੇ ਉੱਤੇ ਵੈਕਸੀਨ ਪਵਾਵਾਂਗੇ, ਫਿਰ ਉਸ ਤੋਂ ਬਾਅਦ ਘਰ ਘਰ ਟੀਮਾਂ ਚੱਲਣਗੀਆਂ, ਹਾਈ ਰਿਸਕ ਏਰੀਏ 'ਚ ਮੋਬਾਈਲ ਟੀਮਾਂ ਵੀ ਚੱਲਣਗੀਆਂ, ਝੁੱਗੀਆਂ ਝੋਪੜੀਆਂ ਸਭ ਨੂੰ ਤਿੰਨ ਦਿਨ ਦੇ ਵਿੱਚ ਵੱਧ ਤੋਂ ਵੱਧ ਕਵਰ ਕੀਤਾ ਜਾਵੇਗਾ। ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਪੰਜ ਸੌ ਅਠੱਤਰ ਬੂਥ ਬਣਾਏ ਹਨ, ਜਿਹੜੇ ਕਿ ਅੱਜ ਪਹਿਲੇ ਦਿਨ ਬੂਥ 'ਤੇ ਚੱਲਣਗੀਆਂ ਟੀਮਾਂ, ਉਸ ਤੋਂ ਬਾਅਦ ਸੈਕਿੰਡ ਡੇ ਉਹੀ ਟੀਮਾਂ ਸਪਲਿਟ ਹੋ ਕੇ ਮੋਬਾਈਲ ਟੀਮਾਂ ਬਣ ਜਾਣਗੀਆਂ। ਅਤੇ ਹਾਊਸ ਟੂ ਹਾਊਸ ਸਾਡੇ ਕੋਲ ਬਾਰਾਂ ਸੌ ਸਤਵੰਜਾ ਟੀਮਾਂ ਚੱਲਣੀਆਂ ਅਤੇ ਮੋਬਾਈਲ ਟੀਮਾਂ ਸਾਡੇ ਕੋਲ ਚਾਲੀ ਹੈਗੀਆਂ, ਜਿਹੜੀਆਂ ਕਿ ਹਾਈ ਰਿਸਕ ਏਰੀਆ ਕਵਰ ਕਰਨਗੀਆਂ, ਭੱਠੇ ਕਵਰ ਕਰਨਗੀਆਂ। ਅਤੇ ਸਾਡੀ ਕੋਸ਼ਿਸ਼ ਹੋਵੇਗੀ ਕਿ ਅਸੀਂ ਹਰ ਭੱਠੇ 'ਤੇ ਹਰ ਬੱਚੇ ਨੂੰ ਹਰ ਕਿਤੇ ਵੀ ਕਵਰ ਕਰੀਏ, ਕਿ ਕੋਈ ਵੀ ਬੱਚਾ ਪੋਲੀਓ ਬੂੰਦਾਂ ਤੋਂ ਵਾਂਝਾ ਨਾ ਰਹੇ, ਕਿ ਪੋਲੀਓ ਡਰੋਪਸ ਜਿਹੜੇ ਕਿ ਲਾਈਫ ਸੇਵਿੰਗ ਡਰੋਪਸ ਹਨ, ਜਿਹੜੇ ਕਿ ਮੈਕਸਿਮਮ ਦਸ ਪੰਦਰਾਂ ਬਿਮਾਰੀਆਂ ਤੋਂ ਤਾਂ ਮਤਲਬ ਕਿ ਲਾਈਫ ਅਧਰੰਗ ਵਗੈਰਾ ਸਭ ਤੋਂ ਬਚਾਉਂਦੇ ਹਨ। ਇਸ ਕਰਕੇ ਸਾਨੂੰ ਸਾਰਿਆਂ ਨੂੰ ਅੱਗੇ ਵੱਧ ਕੇ ਇਹਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਅਤੇ ਯੋਗਦਾਨ ਪਾਉਣਾ ਚਾਹੀਦਾ, ਸਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਮੋਬਿਲਾਈਜ਼।
ਜ਼ਿਲ੍ਹਾ ਟੀਕਾਕਰਨ ਅਫਸਰ ਵੱਲੋਂ ਅਪੀਲ ਕੀਤੀ ਗਈ ਹੈ ਕਿ ਲੋਕ ਆਪਣੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਜ਼ੀਰੋ ਤੋਂ ਪੰਜ ਸਾਲ ਤੱਕ ਦੀ ਹੈ, ਉਹਨਾਂ ਨੂੰ ਪੋਲੀਓ ਦੀਆਂ ਬੂੰਦਾਂ ਜ਼ਰੂਰ ਪਿਲਾਉਣ ਤਾਂ ਜੋ ਉਹ ਨਾਮੁਰਾਦ ਬਿਮਾਰੀ ਤੋਂ ਬਚ ਸਕਣ। ਤਰਨਤਾਰਨ ਤੋਂ ਰਮਨ ਚਾਵਲਾ ਦੀ ਰਿਪੋਰਟ, Amritsar Kesari.